ਅਮਰੀਕਾ ਦੇ ਗ੍ਰਹਿ ਸੁਰੱਖਿਆ ਵਿਭਾਗ ਯਾਨੀ ਕਿ DHS ਦੀ ਸੈਕਟਰੀ Kristi Noem ਨੇ ਮੰਗਲਵਾਰ ਨੂੰ ਸ਼ਿਕਾਗੋ ਖੇਤਰ ਦੇ ਵਿੱਚ ਇੱਕ ਵੱਡੇ ਇਮੀਗ੍ਰੇਸ਼ਨ ਰੇਡ ਮੁਹਿੰਮ ਦੇ ਵਿੱਚ ਹਿੱਸਾ ਲਿਆ, ਜਿਸ ਨੂੰ ਟਰੰਪ ਪ੍ਰਸ਼ਾਸਨ ਨੇ Operation Midway Blitz ਦਾ ਨਾਂ ਦਿੱਤਾ ਹੈ। ਇਸ ਰੇਡ ਦੇ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਮੀਡੀਆ ਰਿਪੋਰਟਸ ਦੇ ਮੁਤਾਬਿਕ ਇਸ ਰੇਡ ਦੇ ਵਿੱਚ ਦੋ ਅਮਰੀਕਾ ਦੇ ਨਾਗਰਿਕਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। DHS ਨੇ ਇਸ ਨੂੰ ਨਕਾਰਦੇ ਹੋਏ ਕਿਹਾ ਕਿ ਕਿਸੇ ਵੀ ਅਮਰੀਕੀ ਨਾਗਰਿਕ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਸਿਰਫ ਤੁਰੰਤ ਸੁਰੱਖਿਆ ਦੇ ਲਈ ਰੋਕਿਆ ਗਿਆ ਸੀ। ਸ਼ਿਕਾਗੋ ਸ਼ਹਿਰ ਦੇ ਵਿੱਚ ਫੈਡਰਲ ਏਜੰਸੀਆਂ ਨੇ ਇਮੀਗ੍ਰੇਸ਼ਨ ਰੇਡ ਕੀਤੀ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਯਾਨੀ ਕਿ DHS ਦੀ ਸੈਕਟਰੀ Kristi Noem ਨੇ ਖੁਦ ਇਸ ਵੱਡੀ ਮੁਹਿੰਮ ਦੇ ਵਿੱਚ ਹਿੱਸਾ ਲਿਆ। ਇਹ ਰੇਡ ਇਲੀਨੋਇਸ ਦੇ Elgin ਸ਼ਹਿਰ ਦੇ ਵਿੱਚ ਸਵੇਰੇ 5:30 ਵਜੇ ਕੀਤੀ ਗਈ। ICE ਏਜੰਟਾਂ ਨੇ ਹੈਲੀਕਾਪਟਰ, ਸਮੋਕ ਬੰਬ ਅਤੇ ਮਿਲਟਰੀ ਵਾਹਨਾਂ ਦੀ ਵਰਤੋਂ ਕੀਤੀ। ਨੋਏਮ ਨੇ ਖੁਦ ਕੈਮੋਫਲੇਜ ਯੂਨੀਫਾਰਮ ਦੇ ਵਿੱਚ ਏਜੰਟਾਂ ਨਾਲ ਮਿਲ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ। ਇਸ ਰੇਡ ਦੇ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਮੀਡੀਆ ਰਿਪੋਰਟਸ ਦੇ ਮੁਤਾਬਿਕ ਦੋ ਅਮਰੀਕੀ ਨਾਗਰਿਕਾਂ ਨੂੰ ਵੀ ਹੱਥਕੜੀਆਂ ਲਗਾ ਕੇ ਬਾਹਰ ਲਿਆਂਦਾ ਗਿਆ। ਫੜੇ ਗਏ ਦੋਵੇਂ ਲੋਕ ਵਾਰ-ਵਾਰ ਆਪਣੇ ਆਪ ਨੂੰ ਅਮਰੀਕੀ ਨਾਗਰਿਕ ਦੱਸ ਰਹੇ ਸਨ, ਪਰ ਅਧਿਕਾਰੀਆਂ ਨੇ ਫਿਰ ਵੀ ਉਹਨਾਂ ਨੂੰ ਹੱਥਕੜੀਆਂ ਲਗਾਈਆਂ। ਉਧਰ ਦੂਜੇ ਪਾਸੇ DHS ਦਾ ਕਹਿਣਾ ਹੈ ਕਿ ਕਿਸੇ ਵੀ ਅਮਰੀਕੀ ਨਾਗਰਿਕ ਨੂੰ ਫਿਲਹਾਲ ਗ੍ਰਿਫਤਾਰ ਨਹੀਂ ਕੀਤਾ ਗਿਆ, ਸਿਰਫ ਸੁਰੱਖਿਆ ਦੇ ਲਈ ਕੁਝ ਸਮੇਂ ਦੇ ਲਈ ਉਹਨਾਂ ਨੂੰ ਰੋਕਿਆ ਗਿਆ ਸੀ। ਆਪਰੇਸ਼ਨ ਖਾਸ ਤੌਰ ਤੇ ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਹੈ ਜਿਨ੍ਹਾਂ ਦਾ ਅਪਰਾਧਿਕ ਰਿਕਾਰਡ ਹੈ। DHS ਦਾ ਕਹਿਣਾ ਹੈ ਕਿ ਇਹ ਰੇਡ ਖਤਰਨਾਕ ਅਪਰਾਧੀਆਂ, ਜਿਵੇਂ ਕਿ ਬੱਚਿਆਂ ਦਾ ਜਿਨਸੀ ਸ਼ੋਸ਼ਣ ਕਰਨ ਵਾਲੇ ਅਤੇ ਰੇਪਿਸਟ ਵਰਗੇ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਇਲੀਨੋਇਸ ਦੇ ਗਵਰਨਰ ਜੇਬੀ ਪ੍ਰਿਟਜ਼ਕਰ ਦਾ ਕਹਿਣਾ ਹੈ ਕਿ ਸੂਬੇ ਜਾਂ ਫਿਰ ਸ਼ਹਿਰ ਦੇ ਅਧਿਕਾਰੀਆਂ ਨੂੰ ਇਸ ਰੇਡ ਦੇ ਬਾਰੇ ਪਹਿਲਾਂ ਕੋਈ ਸੂਚਨਾ ਨਹੀਂ ਦਿੱਤੀ ਗਈ ਸੀ। ਸੂਬੇ ਦੀ ਸੈਨੇਟਰ ਕ੍ਰਿਸਟੀਨਾ ਕਾਸਟਰੋ ਨੇ ਵੀ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ICE raids ਦੇ ਲਈ ਉਹ ਤਿਆਰ ਰਹਿਣ। ਉਧਰ ਇਮੀਗ੍ਰੈਂਟਸ ਰਾਈਟਸ ਗਰੁੱਪ ਨੇ ICE ਦੀ ਇਸ ਕਾਰਵਾਈ ਨੂੰ ਡਰਾਉਣਾ ਕਰਾਰ ਦਿੱਤਾ। ਸੋਸ਼ਲ ਮੀਡੀਆ ਦੇ ਉੱਤੇ ਨੋਏਮ ਨੂੰ ICE Barbie ਡਾਲ ਕਹਿ ਕੇ ਤੰਜ਼ ਵੀ ਕਸੇ ਗਏ, ਕਿਉਂਕਿ ਉਹ ਅਕਸਰ ਯੂਨੀਫਾਰਮ ਪਾ ਕੇ ਵੀਡੀਓ ਅਤੇ ਫੋਟੋ ਸ਼ੂਟ ਕਰਵਾਉਂਦੀ ਹੈ। DHS ਦਾ ਕਹਿਣਾ ਹੈ ਕਿ ਇਹ ਆਪਰੇਸ਼ਨ ਅੱਗੇ ਵੀ ਜਾਰੀ ਰਹੇਗਾ ਅਤੇ ਹਜ਼ਾਰਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵਾਪਸ ਭੇਜਿਆ ਜਾਵੇਗਾ। ਪਰ ਇਹ ਵੀ ਸੱਚ ਹੈ ਕਿ ਇਹ ਕਾਰਵਾਈ ਸਥਾਨਕ ਭਾਈਚਾਰੇ ਦੇ ਵਿੱਚ ਡਰ ਅਤੇ ਤਣਾਅ ਨੂੰ ਵਧਾ ਰਹੀ ਹੈ।